ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਹ ਜਿਹੜਾ ਪੰਪ ਸਾਡੇ ਕੋਲ ਆਇਆ ਹੈਗਾ ਜੀ 5620 ਦਾ, ਤੇ 2021 ਮਾਡਲ ਹੈ ਜੀ ਇਹ 5620, ਜਿਹੜਾ ਆਪਣਾ 65 ਹਾਰਸ ਪਾਵਰ ਦੇ ਵਿੱਚ ਟਰੈਕਟਰ ਆਉਂਦਾ ਨਿਊ ਹਾਲੈਂਡ ਦਾ। ਤੇ ਇਹਦੇ ਵਿੱਚ ਕਸਟਮਰ ਨੇ ਸਾਨੂੰ ਪ੍ਰੋਬਲਮ ਜਿਹੜੀ ਰਿਪੋਰਟ ਕੀਤੀ ਹੈ, ਇਹ ਆ ਕਿ ਇਹ ਟਰੈਕਟਰ ਸਲੋ ਰੇਸ ਤੇ ਜਦ ਆਈਡਲਿੰਗ ਤੇ ਖੜਿਆ ਰਹਿੰਦਾ ਤਾਂ ਇਹ ਘਟਦਾ ਵੱਧਦਾ ਰਹਿੰਦਾ ਆ। ਜਿਵੇਂ ਕਦੀ ਰੇਸ ਵੱਧ ਗਈ, ਕਦੀ ਰੇਸ ਘਟ ਗਈ, ਕਦੀ ਰੇਸ ਵੱਧ ਗਈ, ਕਦੀ ਕਿਸ। ਬਾਕੀ ਟਰੈਕਟਰ ਨੂੰ ਥੋੜੀ ਡੀਜ਼ਲ ਕੰਜ਼ੰਪਸ਼ਨ ਦੀ ਪ੍ਰੋਬਲਮ ਸੀ, ਉਹ ਚਲੋ ਉਹ ਕੈਲੀਬ੍ਰੇਸ਼ਨ 'ਚ ਥੋੜੀ ਪ੍ਰੋਬਲਮ ਸੀ। ਜਿਹੜਾ ਮੇਨ ਜਿਹੜਾ ਇਹਦਾ ਪ੍ਰੋਬਲਮ ਸੀਗੀ, ਜਿਹਦੇ ਕਰਕੇ ਜਿਹੜਾ ਟਰੈਕਟਰ ਸੀਗਾ ਉਹਨੂੰ ਦਿੱਕਤ ਇਹੀ ਰਹਿੰਦੀ ਸੀ ਵੀ ਐਂ ਹੀ ਲੱਗੀ ਜਾਂਦਾ ਸੀ, ਕਦੀ ਰੇਸ ਆਪਣੇ ਆਪ ਵੱਧ ਜਾਂਦੀ ਸੀ, ਕਦੀ ਘਟ ਜਾਂਦੀ ਸੀ। ਸੋ ਜਿਹੜੀ ਇਹਦੀ ਪ੍ਰੋਬਲਮ ਆ ਉਹ ਸੋਲਵ ਕਰਤੀ ਹੈ ਹੁਣ। ਹੁਣ ਮੁੜ ਕੇ ਅੱਜ ਤੋਂ ਬਾਅਦ ਇਹ ਆਪਣੇ ਆਪ ਘਟੂਗਾ, ਵਧੂਗਾ ਨਹੀਂ। ਤੇ ਇਹ ਪੰਪ ਸਾਡੇ ਕੋਲ ਆਇਆ ਸੀ ਮੁਕਤਸਰ ਏਰੀਏ ਚੋਂ, ਪਟਿਆਲੇ। ਤੇ ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਕਿਸੇ ਦੇ ਵੀ ਟਰੈਕਟਰ ਨੂੰ 5620 ਜਾਂ ਹਾਲੈਂਡ ਨੂੰ ਜਾਂ ਕਿਸੇ ਨੂੰ ਵੀ ਇਹਦੇ ਸਲੋ ਰੇਸ ਦੇ ਵਿੱਚ ਆਈਡਲਿੰਗ ਦੀ ਪ੍ਰੋਬਲਮ ਹੁੰਦੀ ਹੋਵੇ, ਜਿਵੇਂ ਕਦੀ ਚੱਕਰ 500 ਹੋ ਗਏ, ਕਦੀ 600 ਹੋ ਗਏ, ਕਦੀ 700 ਹੋ ਗਏ, ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਓਕੇ ਜੀ।